SGPC ਨੇ ਟਾਲਿਆ ਵੀਹ ਦਸੰਬਰ ਦਾ ਦਿੱਲੀ ਮਾਰਚ, ਪ੍ਰਧਾਨ Harjinder Singh Dhami ਨੇ ਦਿੱਤੀ ਜਾਣਕਾਰੀ, ਬੰਦੀ ਸਿੱਖਾਂ ਦੇ ਮਸਲੇ ਤੇ ਕਰਨਾ ਸੀ ਪ੍ਰਦਰਸ਼ਨ। ਸੁਖਦੇਵ ਸਿੰਘ ਢੀਂਡਸਾ ਤੇ ਅਕਾਲੀ ਲੀਡਰਾਂ ਦੇ ਵਿਚਾਲੇ ਮੁਲਾਕਾਤ ਦੀਆਂ ਤਸਵੀਰਾਂ ਨੇ ਸਿਆਸੀ ਗਲਿਆਰੇ ਦੇ ਵਿੱਚ ਛੇੜੀ ਚਰਚਾ। ਰਾਏਕੋਟ ਦੇ ਵਿੱਚ ਭੋਗ ਸਮਾਗਮ ਦੇ ਦੌਰਾਨ ਚੰਦੂਮਾਜਰਾ, ਸਰਵਨ ਸਿੰਘ ਫਿਲੌਰ ਤੇ SGPC ਪ੍ਰਧਾਨ ਧਾਮੀ ਦੇ ਨਾਲ ਕੀਤੀ ਗੁਫ਼ਤਗੂ। News18 ਤੇ ਬੋਲੇ ਢੀਂਡਸਾ, ਕਿਸੇ ਸਿਆਸੀ ਮਸਲੇ ਤੇ ਨਹੀਂ ਹੋਈ ਚਰਚਾ। ਪ੍ਰਤਾਪ ਸਿੰਘ ਬਾਜਵਾ ਦਾ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ, ਬੋਲੇ ਬੇਅਦਬੀ ਦੇ ਮੁੱਦੇ ਤੇ ਮਾਫੀ ਸਿਰਫ ਇੱਕ ਨਾਟਕ, ਬੀਜੇਪੀ ਦੇ ਨਾਲ ਗੱਠਜੋੜ ਕਰਨ ਦੇ ਲਈ ਰਚਿਆ ਨਾਟਕ, ਸੁਖਬੀਰ ਨੂੰ ਤਨਖਾਹ ਲਾਉਣ ਦੀ ਮੰਗ। ਸ਼ਹੀਦੀ ਪੰਦਰਵਾੜਾ ਨੂੰ ਲੈ ਕੇ SGPC ਪ੍ਰਧਾਨ ਧਾਮੀ ਦੀਆਂ ਹਦਾਇਤਾਂ, ਇੱਕ ਜਨਵਰੀ ਤੱਕ ਗੁਰੂ ਘਰਾਂ ਦੇ ਵਿੱਚ ਨਾ ਦਿੱਤਾ ਜਾਵੇ ਸਿਰੋਪਾਓ, ਲੰਗਰ ਦੇ ਵਿੱਚ ਨਾ ਬਣਾਓ ਕੋਈ ਮਿੱਠਾ ਪਕਵਾਨ, ਸਾਦਾ ਦਾਲ ਪ੍ਰਸ਼ਾਦਾ ਵਰਤਾਓ। ਚੰਡੀਗੜ੍ਹ ਦੇ ਵਿੱਚ ਓਲਾ ਤੇ ਊਬਰ ਕੈਬ ਨਹੀਂ ਹੋਣਗੀਆਂ ਬੰਦ, ਹਾਈ ਕੋਰਟ ਨੇ ਦੋਵੇਂ ਕੰਪਨੀਆਂ ਨੂੰ ਬਾਈ ਦਸੰਬਰ ਤੱਕ ਦਿੱਤੀ ਰਾਹਤ, ਐਂਟਰੀ ਟੈਕਸ ਨਾ ਭਰਨ ਤੇ ਪ੍ਰਸ਼ਾਸਨ ਤੋਂ ਨਹੀਂ ਮਿਲਿਆ ਹੈ ਲਾਇਸੈਂਸ। ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਬਰਖਾਸਤ ਪੰਜ ਅਧਿਕਾਰੀਆਂ ਨੂੰ ਹਾਈ ਕੋਰਟ ਦੇ ਵੱਲੋਂ ਵੱਡਾ ਝਟਕਾ, ਬਰਖਾਸਤਗੀ ਦੇ ਹੁਕਮਾਂ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਖਾਰਜ, ਕਿਹਾ ਸਰਕਾਰ ਨੇ ਉਚਿਤ ਜਾਂਚ ਤੋਂ ਬਾਅਦ ਹੀ ਲਿਆ ਹੈ ਫੈਸਲਾ। ਪੰਨੂ ਦੀ ਕਥਿਤ ਹੱਤਿਆ ਦੀ ਸਾਜ਼ਿਸ਼ ਰਚਣ ਦੇ ਮਾਮਲੇ ਦੇ ਵਿੱਚ ਭਾਰਤੀ ਮੂਲ ਦੇ ਪੰਜ ਅਮਰੀਕੀ ਸਾਂਸਦਾਂ ਦੀ ਟਿੱਪਣੀ, ਕਿਹਾ ਭਾਰਤ ਤੇ ਲੱਗੇ ਇਲਜ਼ਾਮ ਬੇਹੱਦ ਚਿੰਤਾਜਨਕ, ਜੇਕਰ ਜਾਂਚ ਸਹੀ ਨਾ ਹੋਈ ਤਾਂ ਦੋਵੇਂ ਦੇਸ਼ਾਂ ਦੇ ਰਿਸ਼ਤਿਆਂ ਤੇ ਪੈ ਸਕਦਾ ਅਸਰ। ਤਖਤ ਸ੍ਰੀ ਹਜ਼ੂਰ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਸਿੱਖ ਭਾਈਚਾਰੇ ਦੇ ਵਿਆਹ ਸਮਾਗਮਾਂ ਨੂੰ ਲੈ ਕੇ ਗੁਰਮਤਾ ਪਾਸ, ਵਿਆਹ ਵਾਲੀ ਲੜਕੀ ਨੂੰ ਲਹਿੰਗੇ ਦੀ ਥਾਂ ਸਲਵਾਰ ਸੂਟ ਪਹਿਨਣ ਦੀ ਹਿਦਾਇਤ, ਕਾਰਡਾਂ ਤੇ ਲਾੜਾ ਲਾੜੀ ਦੇ ਨਾਮ ਦੇ ਨਾਲ ਸਿੰਘ ਅਤੇ ਕੌਰ ਲਿਖਣਾ ਲਾਜ਼ਮੀ। ਅੰਮ੍ਰਿਤਸਰ ਪਹੁੰਚਣ ਤੇ ਕਾਂਗਰਸ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਸ਼ਾਨਦਾਰ ਸਵਾਗਤ, ਸਮਰਥਕਾਂ ਨੇ ਫੁੱਲਾਂ ਦੇ ਹਾਰਾਂ ਦੇ ਨਾਲ ਲੱਦਿਆ। ਔਜਲਾ ਨੇ ਸਭ ਤੋਂ ਪਹਿਲਾਂ ਸੰਸਦ ਸਿਕਿਉਰਿਟੀ ਬ੍ਰੀਚ ਦੇ ਮੁਲਜ਼ਮ ਨੂੰ ਕੀਤਾ ਸੀ ਕਾਬੂ। ਯੂਕੇ ਦੇ ਟੌਪ ਪੰਜਾਹ ਏਸ਼ੀਅਨ ਸਿਤਾਰਿਆਂ ਦੀ ਲਿਸਟ ਦੇ ਵਿੱਚ ਚੌਥੇ ਨੰਬਰ ਤੇ ਦਿਲਜੀਤ ਦੋਸਾਂਝ, ਇਸ ਸਾਲ ਕੈਲੀਫੋਰਨੀਆ ਦੇ ਮਿਊਜ਼ਿਕ ਫੈਸਟੀਵਲ ਕੋਚੇਲਾ ਦੇ ਵਿੱਚ ਕੀਤਾ ਸੀ ਪਰਫਾਰਮ। ਲਿਸਟ ਦੇ ਵਿੱਚ ਪਹਿਲੇ ਨੰਬਰ ਤੇ ਰਹੇ ਬਾਲੀਵੁੱਡ ਦੇ ਕਿੰਗ ਸ਼ਾਹਰੁਖ ਖਾਨ। ਮੋਹਾਲੀ ਦੇ ਸਨੇਟਾ ਦੇ ਵਿੱਚ ਸੀਆਈਏ ਸਟਾਫ ਅਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ, ਦੋਵੇਂ ਪਾਸਿਓਂ ਅੱਠ ਦਸ ਰਾਊਂਡ ਹੋਈ ਫਾਇਰਿੰਗ, ਬਦਮਾਸ਼ ਪ੍ਰਿੰਸ ਅਤੇ ਕਰਮਜੀਤ ਗ੍ਰਿਫਤਾਰ, ਪੈਰਾਂ 'ਚ ਲੱਗੀ ਗੋਲੀ। ਲੁਧਿਆਣਾ ਦੇ ਸਿੱਧਵਾਂ ਬੇਟ ਦੇ ਵਿੱਚ ਬੀਡੀਪੀਓ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ, ਸਰਪੰਚ ਦੇ ਕੋਲੋਂ ਪੰਦਰਾਂ ਹਜ਼ਾਰ ਰੁਪਏ ਲੈਣ ਦਾ ਇਲਜ਼ਾਮ, ਪੰਚਾਇਤੀ ਫੰਡਾਂ ਦੀ ਕਲੀਅਰੈਂਸ ਵਾਸਤੇ ਲਈ ਸੀ ਰਿਸ਼ਵਤ। ਅੰਮ੍ਰਿਤਸਰ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਪੁਲਿਸ ਅਧਿਕਾਰੀ ਨੇ ਕੀਤੇ ਹਵਾਈ ਫਾਇਰ, ਕਰੀਬ ਚਾਰ ਪੰਜ ਰਾਊਂਡ ਫਾਇਰ ਕੀਤੇ। ਆਪ ਵਰਕਰ ਨੇ ਪੁਲਿਸ ਅਧਿਕਾਰੀ ਤੇ ਧਮਕਾਉਣ ਦੇ ਲਾਏ ਇਲਜ਼ਾਮ। ਜ਼ੀਰਕਪੁਰ ਥਾਣੇ ਦੇ ਵਿੱਚ ਖੜੀ ਵੋਲਵੋ ਬੱਸ ਨੂੰ ਲੱਗੀ ਅੱਗ, ਬੁਰੀ ਤਰ੍ਹਾਂ ਦੇ ਨਾਲ ਹੋਈ ਸੜ ਕੇ ਸੁਆਹ, ਬੱਸ ਦੇ ਨੇੜੇ ਖੜੇ ਹੋਰ ਵਾਹਨਾਂ ਨੂੰ ਵੀ ਪਹੁੰਚਿਆ ਨੁਕਸਾਨ। ਲੁਧਿਆਣਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਜਵੱਦੀ ਦੇ ਵਿੱਚ ਖਿਡੌਣਿਆਂ ਦੀ ਦੁਕਾਨ ਦੇ ਬਾਹਰ ਖੜੀ ਸਾਈਕਲ ਨੂੰ ਚੋਰ ਲੈ ਕੇ ਹੋਏ ਫਰਾਰ, ਤਸਵੀਰਾਂ ਸੀਸੀਟੀਵੀ 'ਚ ਕੈਦ। ਮੋਗਾ 'ਚ ਸ਼ਾਤਿਰ ਚੋਰ ਨੇ ਦਵਾਈਆਂ ਦੀਆਂ ਦੋ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ, ਤਕਰੀਬਨ ਪੌਣੇ ਦੋ ਲੱਖ ਦੀ ਕੀਤੀ ਲੁੱਟ, ਤਸਵੀਰਾਂ ਸੀਸੀਟੀਵੀ 'ਚ ਕੈਦ।
ਜਲਾਲਾਬਾਦ ਦੇ ਸਿਵਲ ਹਸਪਤਾਲ 'ਚ ਜ਼ਬਰਦਸਤ ਹੰਗਾਮਾ, ਨੌਜਵਾਨਾਂ ਦੇ ਦੋ ਗੁੱਟ ਆਪਸ 'ਚ ਭਿੜੇ, ਹਸਪਤਾਲ ਦੇ ਸਟਾਫ ਨੂੰ ਬੁਲਾਉਣੀ ਪਈ ਪੁਲਿਸ। ਹੁਸ਼ਿਆਰਪੁਰ ਪੁਲਿਸ ਨੇ ਨਕਲੀ ਪਨੀਰ ਦੀ ਫੜੀ ਵੱਡੀ ਖੇਪ। ਨੌਸ਼ਹਿਰਾ ਪੱਤਣ ਦੇ ਤੇ ਤੜਕੇ ਸਵੇਰੇ ਚਾਰ ਵਜੇ ਨਾਕਾ ਲਗਾ ਕੇ ਪੰਜ ਕੁਇੰਟਲ ਦੇ ਕਰੀਬ ਨਕਲੀ ਪਨੀਰ ਕੀਤਾ ਬਰਾਮਦ। ਮਾਮਲਾ ਦਰਜ ਕਰਕੇ ਪੁਲਿਸ ਨੇ ਜਾਂਚ ਕੀਤੀ ਸ਼ੁਰੂ। ਲਾਈਵ ਪਰਫਾਰਮੈਂਸ ਦੇ ਦੌਰਾਨ ਬ੍ਰਾਜ਼ੀਲ ਦੇ ਮਸ਼ਹੂਰ ਸਿੰਗਰ ਦੀ ਮੌਤ, ਗਾਉਂਦੇ ਹੋਏ ਅਚਾਨਕ ਸਟੇਜ ਤੋਂ ਡਿੱਗੇ ਹੈਨਰਿਕ ਪੇਡਰੋ, ਹਾਰਟ ਅਟੈਕ ਦੱਸਿਆ ਜਾ ਰਿਹਾ ਹੈ ਕਾਰਨ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਤੀਰਥ ਯਾਤਰਾ ਯੋਜਨਾ ਦੇ ਤਹਿਤ ਸੁਲਤਾਨਪੁਰ ਲੋਧੀ ਤੋਂ ਪਹਿਲੀ ਬੱਸ ਹੋਈ ਰਵਾਨਾ। ਸ਼ਰਧਾਲੂਆਂ ਦੇ ਨਾਲ ਭਰੀ ਬੱਸ ਨੂੰ ਐਸਡੀਐਮ ਜਸਪ੍ਰੀਤ ਸਿੰਘ ਨੇ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਬਿਲਾਸਪੁਰ ਦੇ ਸ਼ਖਸ ਨੇ ਸਕੂਟੀ ਦੇ ਨਾਲ ਕੀਤੀ ਪੈਰਾਗਲਾਈਡਿੰਗ, ਕਰੀਬ ਸੱਤ ਕਿਲੋਮੀਟਰ ਕੀਤੀ ਪੈਰਾਗਲਾਈਡਿੰਗ, ਗੋਬਿੰਦ ਸਾਗਰ ਝੀਲ ਦੇ ਕੰਢੇ ਕੀਤਾ ਲੈਂਡ। ਅੰਮ੍ਰਿਤਸਰ ਦੇ ਸੀਪੀ ਨੇ ਵਾਰ ਮੈਮੋਰੀਅਲ ਮਿਊਜ਼ੀਅਮ ਦੇ ਵਿੱਚ ਕਰਵਾਇਆ ਖਾਸ ਪ੍ਰੋਗਰਾਮ, ਬੱਚਿਆਂ ਨੂੰ ਨਸ਼ਿਆਂ ਦੇ ਖਿਲਾਫ ਕੀਤਾ ਜਾਗਰੂਕ, ਸੇ ਨੋ ਟੂ ਡਰੱਗਸ ਦੇ ਵੰਡੇ ਸਟਿੱਕਰਸ। ਜਲਾਲਾਬਾਦ ਚ ਖਾਕੀ ਦਾ ਅਨੋਖਾ ਰੰਗ, ਡੀਐਸਪੀ ਅਤੁਲ ਸੋਨੀ ਦਾ ਵੀਡੀਓ ਹੋ ਰਿਹਾ ਵਾਇਰਲ। ਦਿਵਿਆਂਗ ਬੱਚੇ ਨੇ ਪੁਲਿਸ ਅਧਿਕਾਰੀ ਤੋਂ ਮੰਗੀ ਘੜੀ ਤਾਂ ਪੁਲਿਸ ਕਰਮੀ ਨੇ ਹੱਥ ਤੋਂ ਕੀਮਤੀ ਘੜੀ ਉਤਾਰ ਕੇ ਦਿੱਤੀ। ਉੱਤਰੀ ਭਾਰਤ ਲਗਾਤਾਰ ਵੱਧ ਰਹੀ ਹੈ ਕੜਾਕੇ ਦੀ ਠੰਡ, ਧੁੰਦ ਕਾਰਨ ਵਿਜ਼ਿਬਿਲਟੀ ਤੇ ਪੈ ਰਿਹਾ ਅਸਰ, ਗੱਡੀਆਂ ਦੀ ਰਫ਼ਤਾਰ ਹੋਈ ਹੌਲੀ। ਪੰਜਾਬ ਦੇ ਮੁਕੇਰੀਆਂ ਮੁੱਖ ਮਾਰਗ ਤੇ ਵੀ ਸੰਘਣੀ ਧੁੰਦ ਵੇਖਣ ਨੂੰ ਮਿਲੀ। ਰੋਪੜ ਦੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਵਿੱਚ ਸੰਪੰਨ ਹੋਇਆ ਸ਼ਹੀਦੀ ਜੋੜ ਮੇਲ, ਵੱਡੀ ਗਿਣਤੀ 'ਚ ਸੰਗਤ ਹੋਈ ਨਤਮਸਤਕ। ਅਖੰਡ ਪਾਠ ਸਾਹਿਬ ਦੇ ਪਾਏ ਗਏ ਭੋਗ, ਬਾਅਦ ਦੇ ਵਿੱਚ ਕੀਤੇ ਗਏ ਕੀਰਤਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਕੀਤਾ ਗਿਆ ਸ਼ਾਨਦਾਰ ਸਵਾਗਤ, ਵੱਡੀ ਗਿਣਤੀ 'ਚ ਸੰਗਤ ਨੇ ਭਰੀ ਹਾਜ਼ਰੀ।